ਸਤਿ ਸ਼੍ਰੀ ਅਕਾਲ ਦੋਸਤੋ, ਗਵਾਚੀਆਂ ਪੈੜਾਂ ਚੈਨਲ ਤੁਹਾਡਾ ਸਵਾਗਤ। ਅੱਜ ਦੀ ਗਜ਼ਲ। ਮੁੱਦਾ ਹੀ ਐਸਾ ਹੈ, ਹੱਲ ਨਾ ਕੋਈ। ਮੁੱਦਾ ਹੀ ਐਸਾ ਹੈ, ਹੱਲ ਨਾ ਕੋਈ, ਰੁੱਸਣਾ ਦੂਜੀ ਗੱਲ ਨਾ ਕੋਈ। ਡਾਢਿਆ ਤੇਰੀ ਰਹਿਮਤ ਤੇ ਆਂ, ਡਾਢਿਆ ਤੇਰੀ ਰਹਿਮਤ ਤੇ ਆਂ, ਉਂਝ ਮੰਗਣ ਦਾ ਵੱਲ ਨਾ ਕੋਈ। ਅਗਲਾ ਸ਼ੇਰ ਹੈ ਕਿ ਬੰਦਾ ਟੁਰੇ ਤੇ ਅੱਪੜੇ ਹੀ ਨਾ, ਇਹੋ ਜਿਹੀ ਮੰਜ਼ਲ ਨਾ ਕੋਈ। ਉਧਰ ਜਾਂਗਾ ਮਰਨ ਨਹੀਂ ਲੱਗਾ, ਉਧਰ ਜਾਂਗਾ ਮਰਨ ਨਹੀਂ ਲੱਗਾ, ਤੁਰ ਜਾ ਰਸਤਾ ਮੱਲ ਨਾ ਕੋਈ। ਤੁਰ ਜਾ ਰਸਤਾ ਮੱਲ ਨਾ ਕੋਈ। ਉਧਰ ਜਾਂਗਾ ਮਰਨ ਨਹੀਂ ਲੱਗਾ, ਤੁਰ ਜਾ ਰਸਤਾ ਮੱਲ ਨਾ ਕੋਈ। ਸਭ ਨੂੰ ਮਹਿੰਦੀ ਤੇ ਸੱਦਿਆ ਈ, ਸਾਡੇ ਵੱਲ ਵੀ ਘੱਲ ਨਾ ਕੋਈ। ਐਸਾ ਏ ਤੇਰੀ ਯਾਦ ਦਾ ਬੂਟਾ, ਐਸਾ ਏ ਤੇਰੀ ਯਾਦ ਦਾ ਬੂਟਾ, ਫੁੱਲ ਵਾਧੂ ਨੇ ਫਲ ਨਾ ਕੋਈ। ਅਗਲਾ ਸ਼ੇਰ ਸੁਣਿਓ ਜੀ ਕਿ ਆਉਣਾ ਹੈ, ਬਹਿ ਕੇ ਉੱਡ ਜਾਣਾ ਹੈ, ਆਉਣਾ ਹੈ, ਬਹਿ ਕੇ ਉੱਡ ਜਾਣਾ ਹੈ, ਕਾਵਾਂ ਇਹ ਤੇ ਗੱਲ ਨਾ ਕੋਈ। ਰੱਤ ਤਾਂ ਇੱਕੋ ਜਿੱਕੀ ਸਭ ਦੀ, ਇੱਕੋ ਵਰਗੀ ਖੱਲ ਨਾ ਕੋਈ। ਜੱਜ ਨਹੀਂ ਤੇਰੇ ਚੇਤੇ ਅੰਦਰ, ਭੁੱਲਿਆ ਹੋਵਾਂ ਪਲ ਨਾ ਕੋਈ। ਜੱਜ ਨਹੀਂ ਤੇਰੇ ਚੇਤੇ ਅੰਦਰ, ਭੁੱਲਿਆ ਹੋਵਾਂ ਪਲ ਨਹੀਂ ਕੋਈ। ਮੁੱਦਾ ਹੀ ਐਸਾ ਹੱਲ ਨਾ ਕੋਈ, ਰੁੱਸਣਾ ਦੂਜੀ ਗੱਲ ਨਾ ਕੋਈ। ਧੰਨਵਾਦ ਸਾਥੀਓ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਪੂਰੀ ਵੀਡੀਓ ਦੇਖੀ। Thank you. ਜਿਉਂਦੇ ਵਸਦੇ ਰਹੋ, ਆਬਾਦ ਰਹੋ।